ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ ਸੀ? 15 ਅਪ੍ਰੈਲ ਵਿਸਾਖ 1469 ਨੂੰ। ਗੁਰੂ ਨਾਨਕ ਸਾਹਿਬ ਦਾ ਜਨਮ ਕਿਸ ਥਾਂ ਤੇ ਹੋਇਆ? ਤਲਵੰਡੀ ਰਾਏ ਭੋਏ, ਜਿਸ ਵਿੱਚ ਪੰਜਾਬ ਵਿੱਚ ਤਲਵੰਡੀ ਨਾਮ ਦੇ ਕਈ ਪਿੰਡ ਹਨ। ਇਸ ਪਿੰਡ ਨੂੰ 1424 1434 ਈਸਵੀ ਦਰਮਿਆਨ ਰਾਏ ਭੋਏ ਨੇ ਸੈਯਦ ਸਲਤਨਤ ਦੇ ਦੂਜੇ ਹਾਕਮ ਮੁਬਾਰਕ ਸ਼ਾਹ ਪਾਸੋਂ ਪ੍ਰਾਪਤ ਕੀਤਾ ਸੀ। ਰਾਏ ਭੋਏ ਦੇ ਨਾਮ ਉੱਪਰ ਤਲਵੰਡੀ ਦਾ ਨਾਂ ਤਲਵੰਡੀ ਰਾਏ ਭੋਏ, ਰਾਏ ਦੀ ਭੋਏ ਦਾ ਜ਼ਮੀਨ ਮਸ਼ਹੂਰ ਹੋ ਗਿਆ। ਇਸ ਜਗ੍ਹਾ ਦਾ ਨਾਮ ਹੁਣ ਨਨਕਾਣਾ ਸਾਹਿਬ ਹੈ ਅਤੇ ਹੁਣ ਇਹ ਪਾਕਿਸਤਾਨ ਵਿੱਚ ਹੈ। ਗੁਰੂ ਨਾਨਕ ਸਾਹਿਬ ਦੇ ਮਾਤਾ ਅਤੇ ਪਿਤਾ ਦਾ ਕੀ ਨਾਮ ਸੀ? ਮਾਤਾ ਦਾ ਨਾਮ ਤ੍ਰਿਪਤਾ ਦੇਵੀ ਜੀ ਅਤੇ ਪਿਤਾ ਦਾ ਨਾਮ ਮਹਿਤਾ ਕਲਿਆਣ ਚੰਦ ਜੀ। ਮਹਿਤਾ ਕਲਿਆਣ ਚੰਦ ਜੀ ਨੂੰ ਪਿਆਰ ਨਾਲ ਲੋਕ ਕਾਲੂ ਕਹਿੰਦੇ ਸਨ। ਰਾਏ ਭੋਏ ਨੇ ਆਪਣੇ ਅਧੀਨ 10 ਪਿੰਡਾਂ ਲਈ ਮਹਿਤਾ ਕਲਿਆਣ ਚੰਦ ਜੀ ਨੂੰ ਪਟਵਾਰੀ ਨਿਯੁਕਤ ਕੀਤਾ ਹੋਇਆ ਸੀ। ਉਹ ਜ਼ਮੀਨ ਦੇ ਲੈਣ ਦੇਣ, ਕਰਾਂ ਦਾ ਹਿਸਾਬ ਅਤੇ ਆਮਦਨ ਖਰਚ ਦਾ ਵੇਰਵਾ ਰੱਖਦੇ ਸਨ। ਉਹ ਆਪਣੇ ਕੰਮ ਵਿੱਚ ਬਹੁਤ ਮੁਹਾਰਤ ਰੱਖਦੇ ਸਨ। ਇਸ ਲਈ ਰਾਏ ਭੋਏ ਤੋਂ ਬਾਅਦ ਉਸ ਦੇ ਪੁੱਤਰ ਰਾਏ ਬੁਲਾਰ ਨੇ ਮਹਿਤਾ ਕਲਿਆਣ ਚੰਦ ਜੀ ਨੂੰ ਪਟਵਾਰ ਕਾਰਜ ਦੀ ਸਾਰੀ ਜ਼ਿੰਮੇਵਾਰੀ ਦੇ ਦਿੱਤੀ। ਆਪਣਾ ਚੌਥਾ ਸਵਾਲ, ਕਲਿਆਣ ਚੰਦ ਦੇ ਨਾਮ ਨਾਲ ਮਹਿਤਾ ਸ਼ਬਦ ਤੋਂ ਕੀ ਭਾਵ ਹੈ? ਇਹਦਾ ਜਵਾਬ ਹੈ, ਜ਼ਮੀਨ ਵਰਗੇ ਮਹੱਤਵਪੂਰਨ ਕੰਮ ਦਾ ਲੇਖਾ ਜੋਖਾ ਰੱਖਣ ਅਤੇ ਰਾਏ ਬੁਲਾਰ ਨਾਲ ਨਜ਼ਦੀਕੀ ਕਰਕੇ ਇਲਾਕੇ ਦੇ ਲੋਕ ਸਤਿਕਾਰ ਨਾਲ ਉਹਨਾਂ ਨੂੰ ਮਹਿਤਾ ਜੀ ਬੁਲਾਉਣ ਲੱਗ ਪਏ। ਮਹਿਤਾ ਤੋਂ ਭਾਵ ਹੈ ਵੱਡਾ ਜਾਂ ਸਤਿਕਾਰਯੋਗ। ਭਾਈ ਨੰਦ ਲਾਲ ਜੀ ਨੇ ਨਾਨਕ ਸ਼ਬਦ ਦੇ ਕੀ ਅਰਥ ਕੀਤੇ ਹਨ? ਭਾਈ ਨੰਦ ਲਾਲ ਆਪਣੀ ਰਚਨਾ ਗੰਜਨਾਮਾ ਵਿੱਚ ਲਿਖਦੇ ਹਨ, ਦੋ ਨੂਨ ਨਾਮ ਪਾਕਸ਼ ਨਈਮ ਵ ਨਸੀਰ, ਵਲ ਅਲਫੇ ਮਿਆਨਾ ਅਹਿਦ ਵ ਕਾਫੇ ਆਖਰੀਨ ਕਬੀਰ। ਭਾਵ ਉਹਨਾਂ ਦੇ ਪਵਿੱਤਰ ਨਾਮ ਦੇ ਦੋ ਨੰਨੇ ਅੱਖਰ ਨਈਮ ਦਾਤ ਦੇਣ ਵਾਲਾ ਤੇ ਨਸੀਰ ਮਦਦ ਕਰਨ ਵਾਲਾ ਤੇ ਵਿਚਲਾ ਅਲਫ ਇੱਕ ਵਾਹਿਗੁਰੂ ਦਾ ਵਾਚਕ ਹੈ ਤੇ ਅਖੀਰਲਾ ਕੱਕਾ ਅੱਖਰ ਕਬੀਰ ਭਾਵ ਵਡਿਆਈ ਵਾਲਾ ਹੈ। ਆਪਣਾ ਛੇਵਾਂ ਸਵਾਲ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਸੰਬੰਧੀ ਭਾਈ ਗੁਰਦਾਸ ਜੀ ਕੀ ਲਿਖਦੇ ਹਨ? ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਭਾਵ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਨਾਲ ਅਗਿਆਨਤਾ ਦਾ ਗੁਬਾਰ ਦੂਰ ਹੋ ਗਿਆ ਤੇ ਗਿਆਨ ਦਾ ਚਾਨਣ ਹੋ ਗਿਆ। ਆਪਣਾ ਸਵਾਲ ਨੰਬਰ 7 ਹੈ, ਸਰ ਮੁਹੰਮਦ ਇਕਬਾਲ ਗੁਰੂ ਸਾਹਿਬ ਦੇ ਪ੍ਰਕਾਸ਼ ਬਾਰੇ ਕੀ ਲਿਖਦੇ ਹਨ?
ਉਹ ਲਿਖਦੇ ਹਨ, "फिर उठी आखिर सदा तौहीद की पंजाब से, हिंद के एक मर्द कामिल ने जगाया ख़्वाब से।" ਆਪਣਾ ਸਵਾਲ ਨੰਬਰ 8, ਗੁਰੂ ਨਾਨਕ ਸਾਹਿਬ ਨੇ ਦੁਨਿਆਵੀ ਵਿੱਦਿਆ ਕਿਸ ਕੋਲੋਂ ਪ੍ਰਾਪਤ ਕੀਤੀ? ਗੁਰੂ ਸਾਹਿਬ ਦੀ ਬਾਣੀ ਦੇ ਅਧਿਐਨ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਸੰਸਕ੍ਰਿਤ, ਅਰਬੀ, ਫਾਰਸੀ, ਪੰਜਾਬੀ ਭਾਸ਼ਾ ਦੀ ਚੰਗੀ ਜਾਣਕਾਰੀ ਸੀ। ਉਹਨਾਂ ਨੇ ਗੋਪਾਲ ਪੰਡਿਤ ਕੋਲੋਂ ਹਿੰਦੀ, ਪੰਡਿਤ ਬ੍ਰਿਜ ਲਾਲ ਕੋਲੋਂ ਸੰਸਕ੍ਰਿਤ, ਮੌਲਵੀ ਕੁਤਬਦੀਨ ਕੋਲੋਂ ਫਾਰਸੀ ਦੀ ਵਿੱਦਿਆ ਪ੍ਰਾਪਤ ਕੀਤੀ। ਉਹਨਾਂ ਦੀ ਉੱਚ ਦਰਜੇ ਦੀ ਤੀਖਣ ਬੁੱਧੀ ਦੇਖ ਕੇ ਸਾਰੇ ਉਸਤਾਦ ਹੈਰਾਨ ਸਨ। ਆਪਣਾ ਸਵਾਲ ਨੰਬਰ 9 ਹੈ, ਜਨੇਊ ਕਿਸ ਗੱਲ ਦਾ ਪ੍ਰਤੀਕ ਮੰਨਿਆ ਜਾਂਦਾ ਸੀ? ਆਤਮਿਕ ਜੀਵਨ ਦਾ। ਆਪਣਾ ਸਵਾਲ ਨੰਬਰ 10 ਹੈ, ਗੁਰੂ ਸਾਹਿਬ ਨੇ ਜਨੇਊ ਪਾਉਣ ਤੋਂ ਇਨਕਾਰ ਕਿਉਂ ਕੀਤਾ? ਕਿਉਂਕਿ ਧਰਮ ਦੇ ਆਪੂੰ ਬਣੇ ਠੇਕੇਦਾਰ ਜਨੇਊ ਦੇ ਨਾਮ ਤੇ ਸਮਾਜ ਵਿੱਚ ਵੰਡੀਆਂ ਪਾ ਰਹੇ ਸਨ। ਜਨੇਊ ਪਾਉਣ ਦੀ ਇਜਾਜ਼ਤ ਕੇਵਲ ਮਰਦ ਨੂੰ ਸੀ, ਔਰਤ ਨੂੰ ਨਹੀਂ ਸੀ। ਮਰਦਾਂ ਵਿੱਚ ਵੀ ਸ਼ੂਦਰ ਨੂੰ ਜਨੇਊ ਪਾਉਣ ਦੀ ਇਜਾਜ਼ਤ ਨਹੀਂ ਸੀ। ਮਨੂ ਸਿਮਰਤੀ ਅਨੁਸਾਰ ਬ੍ਰਾਹਮਣ ਦਾ ਜਨੇਊ ਕਪਾਹ ਦਾ, ਖੱਤਰੀ ਦਾ ਸਣ ਦਾ ਤੇ ਵੈਸ ਦਾ ਜਨੇਊ ਭੇਡ ਦੀ ਉੱਨ ਦਾ ਹੋਣਾ ਚਾਹੀਦਾ ਹੈ। ਜਨੇਊ ਪਾਉਣ ਦੇ ਸਮੇਂ ਵਿੱਚ ਵੀ ਫਰਕ ਹੈ। ਬ੍ਰਾਹਮਣ ਨੂੰ ਬਸੰਤ ਰੁੱਤ, ਖੱਤਰੀ ਨੂੰ ਗਰਮੀ ਵਿੱਚ ਅਤੇ ਵੈਸ ਨੂੰ ਸਰਦ ਰੁੱਤ ਵਿੱਚ ਪਾਉਣਾ ਚਾਹੀਦਾ ਹੈ। ਇਸ ਲਈ ਗੁਰੂ ਨਾਨਕ ਸਾਹਿਬ ਨੇ ਅਜਿਹਾ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ। ਆਪਣਾ ਸਵਾਲ ਨੰਬਰ 11ਵਾਂ ਹੈ, ਗੁਰੂ ਸਾਹਿਬ ਨੂੰ ਜਨੇਊ ਪਾਉਣ ਆਏ ਪੰਡਤ ਦਾ ਕੀ ਨਾਂ ਸੀ? ਉਸ ਪੰਡਤ ਦਾ ਨਾਮ ਸੀ ਪੰਡਤ ਹਰਦਿਆਲ। ਆਪਣਾ ਸਵਾਲ ਨੰਬਰ ਹੈ 12ਵਾਂ, ਪੰਡਤ ਹਰਦਿਆਲ ਨੇ ਜਨੇਊ ਪਾਉਣ ਦਾ ਕੀ ਕਾਰਨ ਦੱਸਿਆ? ਇਹਦਾ ਜਵਾਬ ਹੈ, ਉਸ ਪੰਡਤ ਨੇ ਦੱਸਿਆ, ਇਸ ਨਾਲ ਸਾਡਾ ਦੂਸਰਾ ਜਨਮ ਹੁੰਦਾ ਹੈ, ਜਿਸ ਨੂੰ ਆਤਮਿਕ ਜਨਮ ਕਿਹਾ ਜਾਂਦਾ ਹੈ। ਸਵਾਲ ਨੰਬਰ ਆਪਣਾ ਹੈ 13ਵਾਂ, ਗੁਰੂ ਸਾਹਿਬ ਨੇ ਪੰਡਤ ਹਰਦਿਆਲ ਨੂੰ ਕੀ ਜਵਾਬ ਦਿੱਤਾ? ਗੁਰੂ ਸਾਹਿਬ ਨੇ ਜਵਾਬ ਦਿੱਤਾ, ਆਤਮਿਕ ਜਨਮ ਦੇਣ ਵਾਲਾ ਜਨੇਊ ਇਹੋ ਜਿਹਾ ਹੋਣਾ ਚਾਹੀਦਾ ਹੈ ਜੋ ਆਤਮਾ ਲਈ ਫੱਬਵਾਂ ਹੋਵੇ। ਜਿਹੜਾ ਜਨੇਊ ਤੁਸੀਂ ਮੈਨੂੰ ਦੇ ਰਹੇ ਹੋ, ਇਹ ਤਾਂ ਧਾਗੇ ਦਾ ਹੈ, ਮੈਲਾ ਹੋ ਜਾਵੇਗਾ, ਟੁੱਟ ਵੀ ਜਾਵੇਗਾ, ਇਸ ਨੂੰ ਬਦਲਣ ਦੀ ਲੋੜ ਵੀ ਪਵੇਗੀ। ਜਦੋਂ ਆਤਮਾ ਤੇ ਸਰੀਰ ਦਾ ਵਿਛੋੜਾ ਹੋਵੇਗਾ, ਇਹ ਜਨੇਊ ਤਾਂ ਸਰੀਰ ਦੇ ਨਾਲ ਹੀ ਚਿਖਾ ਵਿੱਚ ਸੜ ਜਾਵੇਗਾ। ਫਿਰ ਇਹ ਜਨੇਊ ਆਤਮਿਕ ਜਨਮ ਲਈ ਕਿਵੇਂ ਹੋਇਆ? ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪਣਾ ਸਵਾਲ ਨੰਬਰ ਹੈ 14ਵਾਂ, ਗੁਰੂ ਸਾਹਿਬ ਨੇ ਕਿਸ ਤਰ੍ਹਾਂ ਦਾ ਜਨੇਊ ਪਾਉਣ ਲਈ ਕਿਹਾ? ਇਹਦਾ ਜਵਾਬ ਹੈ, ਗੁਰੂ ਸਾਹਿਬ ਨੇ ਕਿਹਾ, ਦਇਆ ਕਪਾਹ ਸੰਤੋਖ ਸੂਤ ਜਤ ਗੱਢੀ ਸਤ ਵੱਟ, ਇਹ ਜਨੇਊ ਜੀ ਕਾ ਹੀ ਤਾ ਪਾਂਡੇ ਘੱਤ। ਨਾ ਇਹੋ ਤੁੱਟੈ ਨਾ ਮਨ ਲੱਗੈ, ਨਾ ਜਲੈ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ।
ਗੁਰੂ ਨਾਨਕ ਪਾਤਸ਼ਾਹ ਦੇ ਇਸ ਤੁਕ ਤੋਂ ਕੀ ਭਾਵ ਹੈ? ਹੇ ਪੰਡਤ, ਜੇ ਤੇਰੇ ਪਾਸੇ ਆਤਮਾ ਦੇ ਕੰਮ ਆਉਣ ਵਾਲਾ ਜਨੇਊ ਹੈ ਤਾਂ ਮੇਰੇ ਗਲ ਪਾ ਦੇ। ਜਿਸ ਦੀ ਕਪਾਹ ਦਇਆ ਹੋਵੇ, ਜਿਸ ਦਾ ਸੂਤ ਸੰਤੋਖ ਹੋਵੇ, ਜਿਸ ਦੀਆਂ ਗੰਢਾਂ ਸੱਤ ਇੰਦਰੀਆਂ ਨੂੰ ਵੱਸ ਵਿੱਚ ਰੱਖਣਾ ਹੋਣ ਅਤੇ ਜਿਸ ਦਾ ਵੱਟ ਸੱਤ ਉੱਚਾਚਰਨ ਹੋਵੇ, ਇਹੋ ਜਿਹਾ ਜਨੇਊ ਨਾ ਟੁੱਟਦਾ ਹੈ, ਨਾ ਹੀ ਇਸ ਨੂੰ ਮੈਲ ਲੱਗਦੀ ਹੈ, ਨਾ ਇਹ ਸੜਦਾ ਹੈ ਤੇ ਨਾ ਹੀ ਇਹ ਗੁਆਚਦਾ ਹੈ। ਹੇ ਨਾਨਕ, ਉਹ ਮਨੁੱਖ ਭਾਗਾਂ ਵਾਲੇ ਹਨ ਜਿਨ੍ਹਾਂ ਨੇ ਜਨੇਊ ਆਪਣੇ ਗਲੇ ਵਿੱਚ ਪਾ ਲਿਆ ਹੈ। ਆਪਣਾ ਸਵਾਲ ਨੰਬਰ ਹੈ 16ਵਾਂ। ਲੱਖ ਚੋਰੀਆਂ, ਲੱਖ ਜਾਰੀਆਂ, ਲੱਖ ਕੂੜੀਆਂ, ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ, ਰਾਤ ਦਿਨਸ ਜੀ ਨਾਲ। ਅੰਗ 471। ਇਸ ਤੁਕ ਤੋਂ ਕੀ ਭਾਵ ਹੈ? ਮਨੁੱਖ ਲੱਖਾਂ ਚੋਰੀਆਂ ਤੇ ਯਾਰੀਆਂ ਪਰ ਇਸਤਰੀ ਗਮਨ ਕਰਦਾ ਹੈ, ਲੱਖਾਂ ਝੂਠ ਬੋਲਦਾ ਹੈ ਤੇ ਗਾਲਾਂ ਕੱਢਦਾ ਹੈ। ਦਿਨ ਰਾਤ ਲੋਕਾਂ ਤੇ ਚੋਰੀ ਚੋਰੀ, ਲੱਖਾਂ ਠੱਗੀਆਂ ਤੇ ਪਹਿਨਾਮੀਆਂ ਕਪਟ ਕਰਦਾ ਹੈ। ਜੇਕਰ ਮਨੁੱਖ ਦੇ ਅੰਦਰ ਆਤਮੇ ਹਾਵ ਪਰ ਬਾਹਰੋਂ ਲੋਕਾਚਾਰੀ ਲਈ ਧਾਰਮਿਕ ਚਿੰਨ੍ਹ ਗ੍ਰਹਿਣ ਕਰ ਰਿਹਾ ਹੈ ਤਾਂ ਉਸ ਦਾ ਕੋਈ ਲਾਭ ਨਹੀਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪਣਾ ਸਵਾਲ ਨੰਬਰ ਆਉਂਦਾ ਹੈ 17ਵਾਂ। ਇਸ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਬਿਨਾਂ ਸ਼ੁਭ ਗੁਣ ਪੈਦਾ ਕੀਤੇ ਕੇਵਲ ਧਾਰਮਿਕ ਚਿੰਨ੍ਹ ਧਾਰਨ ਕਰ ਲੈਣੇ ਕੇਵਲ ਦਿਖਾਵਾ, ਇਸ ਦਾ ਆਤਮਾ ਨੂੰ ਕੋਈ ਲਾਭ ਨਹੀਂ। ਆਪਣਾ ਸਵਾਲ ਨੰਬਰ ਆਉਂਦਾ 18ਵਾਂ। ਗੁਰੂ ਨਾਨਕ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਇਹਦਾ ਜਵਾਬ ਹੈ, 18 ਸਾਲ ਦੀ ਉਮਰ ਵਿੱਚ ਬਟਾਲਾ ਨਿਵਾਸੀ ਸ੍ਰੀ ਮੂਲ ਚੰਦ ਜੀ ਦੀ ਬੇਟੀ ਬੀਬੀ ਸੁਲੱਖਣੀ ਨਾਲ ਵਿਆਹ ਹੋਇਆ। ਆਪਣਾ ਸਵਾਲ ਨੰਬਰ ਹੈ 19ਵਾਂ। ਭਾਈ ਮਰਦਾਨਾ ਬਾਰੇ ਜਾਣਕਾਰੀ ਦਿਓ। ਇਹਦਾ ਜਵਾਬ ਹੈ, ਆਪ ਜੀ ਚੋਭੜ ਜਾਤ ਦੇ ਮਿਰਾਸੀ ਮੀਰ ਬਾਦਰੇ ਦੇ ਪੁੱਤਰ ਸਨ। ਆਪ ਦੀ ਮਾਤਾ ਦਾ ਨਾਮ ਲੱਖੋ ਸੀ। ਉਮਰ ਵਿੱਚ ਆਪ ਗੁਰੂ ਨਾਨਕ ਸਾਹਿਬ ਤੋਂ ਲਗਭਗ 9 ਸਾਲ 2 ਮਹੀਨੇ ਵੱਡੇ ਸਨ। ਆਪ ਜੀ ਨੂੰ ਲਗਭਗ 47 ਸਾਲ ਗੁਰੂ ਸਾਹਿਬ ਦੀ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਆਪਣਾ ਸਵਾਲ ਨੰਬਰ ਹੈ 20ਵਾਂ। ਭਾਈ ਮਰਦਾਨੇ ਦੀ ਗੁਰੂ ਸਾਹਿਬ ਨਾਲ ਸੰਗਤ ਦਾ ਸਮਾਜ ਤੇ ਕੀ ਪ੍ਰਭਾਵ ਪਿਆ? ਇਹਦਾ ਜਵਾਬ ਹੈ, ਇੱਕ ਪਾਸੇ ਅਤਿ ਨੀਵੀਂ ਜਾਤ ਦਾ ਗਰੀਬ ਮਰਦਾਨਾ ਅਤੇ ਦੂਸਰੇ ਪਾਸੇ ਉੱਚੀ ਕੁੱਲ ਅਤੇ ਪਟਵਾਰੀ ਦੇ ਪੁੱਤਰ ਗੁਰੂ ਨਾਨਕ ਸਾਹਿਬ ਸਨ। ਦੋਹਾਂ ਦੁਆਰਾ ਬਹੁਤ ਪਿਆਰ ਨਾਲ ਕਈ ਕਈ ਘੰਟੇ ਇਕੱਠੇ ਬੈਠ ਕੇ ਰੱਬ ਦੀ ਸਿਫਤ ਸਲਾਹ ਦੇ ਗੀਤ ਗਾਉਣ ਦੀ ਨਿੱਤ ਕਰਨੀ ਸਮਾਜ ਵਿੱਚ ਧਾਰਮਿਕ, ਸਮਾਜਿਕ ਅਤੇ ਆਰਥਿਕ ਪੱਧਰ ਤੇ ਪਾਈਆਂ ਵੰਡੀਆਂ ਨੂੰ ਖਤਮ ਕਰ ਰਹੀ ਹੈ। ਸੋ ਇਹ ਸਵਾਲ ਜਵਾਬ ਬੇਨਤੀ ਸੰਗਤ ਨੇ ਪ੍ਰਵਾਨ ਕਰਨੀ, ਜ਼ਰੂਰ ਸੁਣਨਾ ਜੀ। ਬਹੁਤ ਮਿਹਨਤ ਨਾਲ ਸੰਗਤਾਂ ਵਾਸਤੇ ਸਵਾਲ ਜਵਾਬ ਲੈ ਕੇ ਆਏ ਹਾਂ ਭਾਈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।